ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਨੂੰ ਸਮਰਪਿਤ ਸਹੇੜੀ ਤੋਂ ਸ੍ਰੀ ਜੋਤੀ ਸਰੂਪ ਸਾਹਿਬ ਤੱਕ ਕੱਢਣ ਵਾਲੇ ਨਗਰ ਕੀਰਤਨ, ਜਿਹੜਾ ਕਿ ਮੋਰਿੰਡੇ ਤੋਂ ਹੁੰਦੇ ਹੋਏ ਨਗਾਮਾ, bassipathana, ਸ਼੍ਰੀ fatehgarhsahib ਜਾ ਕੇ ਸਮਾਪਤ ਹੋਇਆ।
ਭਾਜੀ, ਅੱਜ ਇੱਥੇ ਸੇਵਾ ਨਿਭਾਈ ਗਈ ਹੈ, ਛੋਟੇ ਸਾਹਿਬਜ਼ਾਦਿਆਂ ਦਾ ਨਗਰ ਕੀਰਤਨ ਸਹੇੜੀ ਤੋਂ ਚੱਲ ਕੇ fatehgarhsahib ਜਾ ਰਿਹਾ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੀ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ, ਉਹਨਾਂ ਵਾਸਤੇ ਅਤੇ ਉਹਨਾਂ ਦੀ ਜਿਹੜੀ ਗੁਰੂ ਘਰ ਦੀ ਸੰਗਤ ਹੈ ਉਹਨਾਂ ਦੀ ਸੇਵਾ ਲਈ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਦੁੱਧ ਦਾ ਅਤੇ ਚਾਹ ਮੱਠੀਆਂ ਦਾ ਨਾਲ ਲੰਗਰ ਲਗਾਇਆ ਹੈ ਜੀ। ਅਤੇ ਜੋ ਵੀ ਸਾਡੇ ਸਾਥੀ ਨੇ ਜੀ ਨਾਲ ਗੁਰੂ ਘਰ ਦੇ ਸੇਵਕ, ਉਹਨਾਂ ਸਾਰਿਆਂ ਦੇ ਸਾਥ ਦੇ ਨਾਲ ਅਸੀਂ ਆਏ ਸਾਲ ਦੀ ਤਰ੍ਹਾਂ ਹਰ ਸਾਲ ਦੁੱਧ ਦਾ ਲੰਗਰ ਲਗਾਉਂਦੇ ਹਾਂ ਜੀ।
ਭਾਜੀ, ਤੁਹਾਡੇ ਵੱਲੋਂ ਨਗਰ ਅ, ਜਿਹੜਾ ਲੰਗਰ ਲਗਾਇਆ ਗਿਆ, ਨੌਜਵਾਨ ਪ੍ਰੇਰਿਤ ਹੋ ਕੇ, ਪਰ ਪਿਛਲੇ ਕੁਝ ਸਾਲਾਂ ਤੋਂ ਇਹ ਦੇਖਿਆ ਜਾ ਰਿਹਾ ਕਿ ਕੋਈ ਹੁੱਲੜਬਾਜ਼ ਟਰੈਕਟਰ ਤੇ ਗੇੜੀਆਂ ਲਾਉਂਦੇ ਨੇ, ਆਵਾਜ਼ਾਂ ਕੱਢਦੇ ਨੇ ਸਲੈਂਸਰਾਂ ਦੀਆਂ, ਤੇ ਕੀ ਸਮਝਦੇ ਹੋ ਤੁਸੀਂ ਜਾਂ ਕੀ ਅ, ਜਿਹੜਾ ਇਸ ਵੀਡੀਓ ਦੇ ਰਾਹੀਂ ਸੰਦੇਸ਼ ਦੇਣਾ ਚਾਹੁੰਦੇ ਹੋ?
ਅਸੀਂ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਜੀ, ਪਹਿਲਾਂ ਨਾਲੋਂ ਵੈਸੇ ਕਾਫੀ ਸੁਧਾਰ ਆ ਚੁੱਕਿਆ। ਜੇ ਆਪਾਂ ਪਿਛਲੇ ਕੁਝ ਸਾਲਾਂ ਤੋਂ ਦੇਖੀਏ ਤਾਂ ਇਸ ਸਾਲ ਥੋੜ੍ਹੇ ਹੁੱਲੜਬਾਜ਼ ਵਾਲੀਆਂ ਜਿਹੜੀਆਂ ਹਰਕਤਾਂ ਨੇ ਉਹ ਘੱਟ ਕੀਤੀਆਂ ਗਈਆਂ ਨੇ ਅਤੇ ਕੋਈ ਵੀ ਇਹਨਾਂ ਹਰਕਤਾਂ ਨੂੰ ਪਸੰਦ ਨਹੀਂ ਕਰਦਾ ਜੀ। ਆਪਣੇ ਘਰ ਤੋਂ ਲੈ ਕੇ ਜੀ ਬਾਹਰ ਤੱਕ, ਸ਼ਹਿਰ ਤੱਕ, ਜਿੱਥੇ ਤੱਕ ਵੀ ਆਪਣਾ ਸਰਕਲ ਹੈ, ਆਪਣੀ ਪਹੁੰਚ ਹੋ ਸਕਦੀ ਹੈ, ਸਭ ਨੂੰ ਇਹੀ ਸੁਨੇਹਾ ਦੇਣਾ ਚਾਹੀਦਾ ਕਿ ਇੱਕ ਲਹਿਜੇ ਦੇ ਵਿੱਚ ਇੱਥੇ ਆਪਾਂ ਜਿਹੜੀ ਸਭਾ ਹੈ ਉਹਦੇ ਵਿੱਚ ਸ਼ਾਮਲ ਹੋਈਏ, ਕੋਈ ਹੁੱਲੜਬਾਜ਼ੀ ਨਾ ਕਰੀਏ, ਚੰਗੀ ਸੰਗਤ ਦੀ ਤਰ੍ਹਾਂ, ਕਿਉਂਕਿ ਦੇਸ਼ਾਂ ਵਿਦੇਸ਼ਾਂ ਵਿੱਚ ਸਾਰੇ ਸਾਨੂੰ ਦੇਖਦੇ ਨੇ। ਸਿੱਖਾਂ ਦਾ ਇਸ ਨਾਲ ਚੰਗਾ ਪ੍ਰਚਾਰ ਨਹੀਂ ਹੁੰਦਾ ਜੇ ਆਪਾਂ ਕੋਈ ਹੁੱਲੜਬਾਜ਼ੀ ਕਰਦੇ ਹਾਂ ਤਾਂ।
ਤੇ ਵੀਰ ਜੀ, ਜੇਕਰ ਗੱਲ ਕਰੀਏ ਅਸੀਂ ਅੱਜ ਕੱਲ੍ਹ ਸੋਸ਼ਲ ਮੀਡੀਆ ਵੀ ਜਿੱਥੇ ਕੁਝ ਸਿੱਖ- ਸਾਨੂੰ ਸਿੱਖਣ ਨੂੰ ਮਿਲਦਾ ਸੀ, ਗੁਰਬਾਣੀ ਸਿੱਖਣੀ ਸੀ, ਪਰ ਅਸੀਂ ਉਹ ਲੱਚਰਤਾ ਦੇ ਨਾਲ ਜ਼ਿਆਦਾ ਜੁ- ਅ, ਜੁੜਦੇ ਜਾ ਰਹੇ ਹਾਂ, ਤੇ ਕੀ ਕਹੋਗੇ ਤੁਸੀਂ ਉਹਨਾਂ ਆਪਣੇ ਅ, ਵੀਰਾਂ ਨੂੰ ਇਸ ਸ਼ਹੀਦਾਂ ਦੀ ਧਰਤੀ ਤੋਂ?
ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਜੀ ਸਾਰਿਆਂ ਨੂੰ ਕਿ ਜਿਹੜੇ ਕੁਰਾਹੇ ਪੈਣਾ ਹੁੰਦਾ ਜੀ ਉਹ ਬਹੁਤ ਸੌਖਾ ਹੁੰਦਾ ਅਤੇ ਚੰਗੀ ਜੀਵਨ ਸ਼ੈਲੀ, ਚੰਗੇ ਗੁਣ ਅਪਣਾਉਣਾ ਬਹੁਤ ਔਖਾ ਹੁੰਦਾ, ਪਰ ਜਦੋਂ ਬੰਦਾ ਇੱਕ ਪਾਸਿਓਂ ਸੋਚ ਚੰਗੀ ਲੈ ਕੇ ਚੱਲਦਾ ਤਾਂ ਮਹਾਰਾਜ ਵੀ ਉਹਨਾਂ ਦਾ ਫਿਰ ਸਾਥ ਦਿੰਦੇ ਨੇ ਅਤੇ ਵਾਹਿਗੁਰੂ ਦੀ ਕਿਰਪਾ ਨਾਲ ਹੀ ਹੈ ਜੀ ਸਾਰਾ ਕੁਛ। ਜੇ ਆਪਾਂ ਨੂੰ ਚੰਗੀ ਸੋਝੀ ਆਉਣੀ ਆ ਤਾਂ ਉਹ ਵੀ ਵਾਹਿਗੁਰੂ ਦੀ ਕਿਰਪਾ ਨਾਲ ਹੀ ਆਉਣੀ ਹੈ। ਜੇ ਆਪਾਂ ਇੱਦਾਂ ਦੇ ਕਾਰਜਾਂ 'ਚ ਸ਼ਾਮਲ ਹੋਵਾਂਗੇ ਤਾਂ ਆਪ ਹੀ ਗੁਰੂ ਮਹਾਰਾਜ ਮਿਹਰ ਕਰਨਗੇ ਅਤੇ ਸਾਡੀ ਸੋਚ ਵਧੀਆ ਹੋ ਸਕਦੀ ਹੈ ਜੀ।
ਭਾਜੀ, ਇੱਕ ਗੱਲ ਹੋਰ ਹੈ, ਜਿਵੇਂ ਦੇਖਿਆ ਜਾਵੇ ਕਿ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਕੁਝ ਸਮੇਂ ਤੋਂ ਗਲਤ ਰਾਹ 'ਤੇ ਚੱਲ ਰਹੀ ਹੈ, ਨਸ਼ਾ ਕੰਨੀ ਜ਼ਿਆਦਾ ਹੋ ਰਹੀ ਹੈ, ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅਸੀਂ ਉਹਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਜੀ ਕਿ ਸਾਡੀ ਜਿਹੜੀ ਧਰਤੀ ਹੈ punjab, ਸ਼ਹੀਦਾਂ ਦੀ ਧਰਤੀ ਹੈ, ਇੱਕ ਦੂਜੇ ਦੀ ਸੇਵਾ ਭਾਵਨਾ ਵਾਲੀ ਧਰਤੀ ਹੈ। ਜੇ ਉਹ ਆਪਣੀ ਆਉਣ ਵਾਲੀ ਜਨਰੇਸ਼ਨ ਜਿਹੜੀ ਹੈ ਜੀ, ਜੇ ਉਹ ਕੁਰਾਹੇ ਪਈ ਰਹੇਗੀ ਤਾਂ punjab ਜੋ ਇਹਦਾ ਇਤਿਹਾਸ ਹੈ ਅਤੇ ਆਉਣ ਵਾਲੀਆਂ ਜਨਰੇਸ਼ਨਾਂ ਉਸ ਤਰ੍ਹਾਂ ਸਾਡੇ ਪੁਰਖਿਆਂ ਦੀ ਸੋਚ 'ਤੇ ਪਹਿਰਾ ਨਹੀਂ ਦੇ ਸਕਦੀਆਂ। ਅਤੇ ਉਹਨਾਂ ਨੂੰ ਚਾਹੀਦਾ ਕਿ ਚੰਗੇ ਆਚਰਣ ਵਾਲਾ ਜੀਵਨ, ਜਿਵੇਂ ਸਾਡੇ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ ਅਤੇ ਜੋ ਸਾਡੀ ਸਿੱਖ ਰਹਿਤ ਮਰਿਆਦਾ ਹੈ, ਉਸ ਦੇ ਅਨੁਸਾਰ ਹੀ ਜੀਵਨ ਬਤੀਤ ਕਰਨਾ ਚਾਹੀਦਾ।